ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਅ, ਸਭ ਤੋਂ ਪਹਿਲਾਂ ਤਾਂ Ludhiana ਦੇ ਵਿੱਚ ਸਾਰੇ ਮੀਡੀਆ ਦੇ ਸਾਥੀਆਂ ਦਾ ਅੱਜ ਬਹੁਤ ਧੰਨਵਾਦ ਕਿ ਇੱਕ ਬਹੁਤ ਹੀ ਲੈਂਡਮਾਰਕ, ਬਹੁਤ ਹੀ ਇੰਪੋਰਟੈਂਟ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਜਿਵੇਂ ਤੁਹਾਨੂੰ ਪਤਾ ਹੀ ਹੈ, ਅ, ਸਾਹਿਬ ਵਿਕਰਮਜੀਤ ਸਿੰਘ ਸਾਹਨੀ ਸਾਹਿਬ, ਅ, ਹਰਪਾਲ ਸਿੰਘ ਚੀਮਾ ਜੀ, ਐਮਐਲਏ ਕੁਲਵੰਤ ਸਿੰਘ ਜੀ, ਸਰ ਗੁਰਮੀਤ ਸਿੰਘ ਜੀ ਬਾਂਗਾ ਸਾਹਿਬ, ਸਾਰੇ ਸਤਿਕਾਰਯੋਗ ਸਾਥੀ ਅ, ਤੁਹਾਡੇ ਸਾਹਮਣੇ ਅੱਜ ਇੱਥੇ ਮੌਜੂਦ ਨੇ। ਮੈਂ ਉਚੇਚੇ ਤੌਰ ਤੇ, ਕਿਉਂਕਿ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਮੇਰੇ ਕੋਲੇ ਹੈ, ਅੱਜ ਜਿੱਥੇ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਗੱਲ ਲਈ ਕਾਰਜਰਤ ਸੀ, ਕੋਸ਼ਿਸ਼ਬੱਧ ਸੀ ਕਿ ਅਹ, ਪੰਜਾਬ ਦੇ ਵਿੱਚ ਨੌਕਰੀਆਂ ਮੰਗਣ ਵਾਲੇ, ਨੌਕਰੀਆਂ ਦੇਣ ਵਾਲੇ ਨੇ ਜਿਹੜੇ ਉਹ ਚਾਹੀਦੇ ਨੇ, ਔਰ ਇਹ ਉਦੋਂ ਸੰਭਵ ਹੈ ਜਦ ਬੱਚਿਆਂ ਦੇ ਹੱਥ ਦੇ ਵਿੱਚ ਸਕਿੱਲ ਹੋਏਗਾ, ਹੁਨਰ ਹੋਏਗਾ। ਪਰਮਾਤਮਾ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਹੁਨਰ ਦੇ ਕੇ ਭੇਜਿਆ ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਆਪਣਾ ਸੁਸਾਇਟੀ ਦੇ ਸੁਸਾਇਟੀ ਦੇ ਵਿੱਚ ਸਰਕਾਰ ਵੀ ਆ ਜਾਂਦੀ ਹੈ, ਇੰਡੀਵਿਜੂਅਲਸ ਵੀ ਆ ਜਾਂਦੇ ਨੇ, ਫਿਲੈਂਥਰੈਪਿਸਟ ਵੀ ਆ ਜਾਂਦੇ ਨੇ, ਅਹ ਸਾਹਨੀ ਸਾਹਿਬ ਵਰਗੇ, ਔਰ ਇੰਡਸਟਰੀ ਵੀ ਆ ਜਾਂਦੀ ਹੈ। ਸੋ ਅਹ ਉਹ ਕੰਮ ਹੈ ਜਿਹੜਾ ਜਿੱਥੇ ਸਰਕਾਰ ਕਰ ਰਹੀ ਸੀ, ਉਸ ਨੂੰ ਚਾਰ ਚੰਨ ਲਗਾਉਣ ਦਾ ਕੰਮ ਹੈ ਜਿਹੜਾ ਉਹ ਸਾਹਿਬ ਵਿਕਰਮਜੀਤ ਸਿੰਘ ਸਾਹਨੀ ਔਰ ਇਹਨਾਂ ਦੀ ਸਨ ਫਾਊਂਡੇਸ਼ਨ ਉਹ ਕਰ ਰਹੀ ਹੈ, ਜਿਹੜੀ ਕਿ ਮਲਟੀਪਲ ਸੈਂਟਰਸ ਚਲਾ ਕੇ ਹਜ਼ਾਰਾਂ ਬੱਚਿਆਂ ਨੂੰ ਸਕਿਲਿੰਗ ਕਰਾ ਰਹੀ ਹੈ, ਉਹਨਾਂ ਦੀ ਉਹਨਾਂ ਨੂੰ ਉਹਨਾਂ ਹੀਰਿਆਂ ਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਅੱਜ ਇਸ ਐਮਐਸਡੀਸੀ ਦੇ ਵਿੱਚ ਮਲਟੀਪਲ ਸਕਿੱਲਸ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ, ਬੇਕਿੰਗ, ਕੇਕ ਬੇਕਿੰਗ ਤੋਂ ਲੈ ਕੇ ਕਲਨਰੀ, ਆਰਟੀਫੀਸ਼ੀਅਲ ਇੰਟੈਲੀਜੈਂਸ ਔਰ ਫੈਸ਼ਨ ਡਿਜ਼ਾਈਨਿੰਗ, ਜੋ ਏਅਰ ਨਰਸਿਸ, ਏਅਰਕ੍ਰਾਫਟ ਦੇ ਵਿੱਚ ਜੋ ਜੋ ਕਰੂ ਹੁੰਦਾ ਉਹਨਾਂ ਦੀ ਟ੍ਰੇਨਿੰਗ। ਸੋ ਮਲਟੀਪਲ ਸਕਿੱਲਸ ਨੇ ਜਿਹੜੇ ਉਹ ਦਿੱਤੀਆਂ ਜਾ ਰਹੀਆਂ ਨੇ, ਔਰ ਮੈਂ ਸਮਝਦਾ ਕਿ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਜਿੱਥੇ ਸਰਕਾਰ ਦੀ ਨੀਅਤ ਸਾਫ਼ ਹੈ, ਉੱਥੇ ਹੀ ਇਹੋ ਜਿਹੇ ਸਾਥੀ ਜਿਨ੍ਹਾਂ ਦਾ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰੀਕੇ ਹੱਥ ਕਰਕੇ ਸਮਾਜ ਨੂੰ ਔਰ ਲੋੜਵੰਦ ਲੋਕਾਂ ਨੂੰ ਦਿੱਤਾ ਜਾ ਸਕੇ, ਬੱਚਿਆਂ ਨੂੰ ਦਿੱਤਾ ਜਾ ਸਕੇ, ਤਾਂ ਕਿ ਉਹ ਆਪਦੇ ਪੈਰਾਂ ਤੇ ਹੀ ਨਾ ਖੜੇ ਹੋ ਸਕਣ, ਆਪਣੇ ਪਰਿਵਾਰਾਂ ਨੂੰ ਵੀ ਅੱਗੇ ਵਧਾ ਸਕਣ ਔਰ ਪੰਜਾਬ ਦਾ ਨਾਮ ਰੋਸ਼ਨ ਜਿਹੜਾ ਉਹ ਕਰ ਸਕਣ। ਸੋ ਅੱਜ ਇਨਕਿਊਬੇਸ਼ਨ ਸੈਂਟਰ ਦੀ ਸ਼ੁਰੂਆਤ ਸਾਹਨੀ ਸਾਹਿਬ ਦੀ ਸਨ ਫਾਊਂਡੇਸ਼ਨ ਨੇ ਅਹ, ਕੀਤੀ ਹੈ। ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਐਫਰਟਸ ਨੂੰ, ਇਹਨਾਂ ਅਹ, ਚੀਜ਼ਾਂ ਨੂੰ ਹੋਰ ਮਲਟੀਪਲਾਈਂਗ ਇਫੈਕਟ ਦੇ ਨਾਲ ਉਹ ਅੱਗੇ ਵਧਾਇਆ ਜਾਏਗਾ। ਸੋ ਬਹੁਤ ਬਹੁਤ ਧੰਨਵਾਦ ਸਾਹਨੀ ਸਾਹਿਬ ਤੋਂ, ਇਹਨਾਂ ਦੀ ਫਾਊਂਡੇਸ਼ਨ ਦਾ, ਸਾਰੇ ਸਾਥੀਆਂ ਦਾ।
ਸਰ, ਜਿਹੜਾ ਇਹ ਆਈਟੀਆਈ ਸੈਂਟਰ ਹੈ, ਪਹਿਲਾਂ ਵੀ ਸੀਐਮ ਮਾਨ ਸਾਹਿਬ ਨੇ ਵੀ ਆ ਕੇ ਇੱਥੇ ਇਨੋਗ੍ਰੇਟ ਕੀਤਾ ਸੀਗਾ। ਹਾਲੇ ਤੱਕ ਕੀ ਬੈਨੀਫਿਟਸ ਕਿੰਨੇ ਜਿਹੜੇ ਐਨਰੋਲਮੈਂਟ ਹੋਈਆਂ ਨੇ, ਕੀ ਬੈਨੀਫਿਟਸ ਹੋਇਆ ਬੱਚਿਆਂ ਨੂੰ ਜਿਹੜਾ ਇੱਥੇ?
ਚਾਰ ਹਜ਼ਾਰ ਦੇ ਕਰੀਬ ਬੱਚਾ ਹੋ ਚੁੱਕਾ, ਪਰ ਐਨਰੋਲਮੈਂਟਸ ਕਿੰਨੀਆਂ ਨੇ ਉਹ?
ਕਿ ਉਹ ਕਿੰਨੀਆਂ ਕੀ ਸਾਰ ਆਈਟੀਆਈ ਹੁਣੇ ਵਿਜ਼ਿਟ ਕਰ ਉਹਦੇ ਚ ਅਸੀਂ ਰੋਬੋਟਿਕ ਵੈਲਡਰ, ਉਹ ਵੀ ਮਸ਼ੀਨਾਂ ਸਾਰਾ।
ਹਾਂ, ਜਿਹੜੇ ਜਿਹੜਾ ਦੇਖੋ, ਤੁਸੀਂ ਕਰੋ।
ਇਹ ਜਿਹੜਾ ਆਈਟੀਆਈ ਹੈ, ਉਹ ਵੀ ਮੈਂ ਮੈਂਟਰ ਕਰ ਰਿਹਾ। ਉੱਥੇ ਸਾਰੀ ਬਿਲਡਿੰਗ ਨੂੰ ਰੈਨੋਵੇਟ ਕੀਤਾ ਗਿਆ ਔਰ ਨਾਲ ਹੀ ਉੱਥੇ ਰੋਬੋਟਿਕ ਵੈਲਡਰ, ਥ੍ਰੀ ਡੀ ਪ੍ਰਿੰਟਿੰਗ ਔਰ ਐਡਵਾਂਸ ਸੀ ਐਨ ਸੀ ਮਸ਼ੀਨਾਂ ਲਾਈਆਂ ਗਈਆਂ, ਜਿਹੜੇ ਕਿ ਹੁਣੇ ਵਿਜ਼ਿਟ ਕਰ ਰਹੇ ਨੇ। ਔਰ ਉਹਦੇ ਨਾਲ ਹੁਣੇ ਪ੍ਰਿੰਸੀਪਲ ਸਾਹਿਬ ਔਰ ਚੇਅਰਮੈਨ ਸਾਹਿਬ ਔਰ ਵਿਸ਼ਵਕਰਮਾ ਜੀ, ਕੁਲਾਰ ਸਾਹਿਬ, ਹੂਜਾ ਸਾਹਿਬ ਦੱਸ ਰਹੇ ਸੀ ਕਿ ਇੰਨਾ ਵੱਡਾ ਹੁੰਗਾਰਾ ਆਇਆ ਕਿ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਐਡਮਿਸ਼ਨ ਹੋ ਗਈ ਹੈ ਔਰ ਇੰਨੇ ਬੱਚੇ ਔਰ ਟ੍ਰੇਨਰਸ ਔਰ ਬਾਕੀ ਜਿਹੜੇ ਆਈਟੀਆਈ ਲਈ ਵੀ ਮੈਂ ਸਮਝਦਾ ਕਿ ਜਿਹੜਾ ਲੁਧਿਆਣੇ ਦਾ ਆਈਟੀਆਈ ਹੈ, ਉਹ ਇੱਕ ਚਾਨਣ ਮੁਨਾਰੇ ਦਾ ਕੰਮ ਕਰੇਗਾ। ਇਹ ਪੂਰਾ ਪੱਚੀ ਏਕੜ ਦਾ ਕੈਂਪਸ ਅਸੀਂ ਬਣਾਤਾ ਹੈ ਔਰ ਨਾਲ ਹੀ ਅੱਜ ਅਸੀਂ ਸਵਾ ਕਰੋੜ ਰੁਪਈਆ, ਐਮਐਲਏ ਸਾਹਿਬ ਬੈਠੇ ਹੈ ਇੱਥੇ, ਜਿਹੜੀ ਓਲੰਪਿਕਸ ਹੈ, ਫੀਫਾ ਅਪਰੂਵ ਟਰਫ ਲਾਈ ਜਾ ਰਹੀ ਹੈ ਫੁੱਟਬਾਲ ਲਈ, ਉਹ ਵੀ ਤਿੰਨ ਚਾਰ ਮਹੀਨੇ 'ਚ ਤਿਆਰ ਹੋ ਜਾਏਗੀ, ਤਾਂ ਕਿ ਇਹ ਸਾਰਾ ਕੈਂਪਸ ਨੌਜਵਾਨਾਂ ਨੂੰ ਸ਼ਕਤੀਸ਼ਾਲੀ, ਉਹਨਾਂ ਦੀ ਐਨਰਜੀ ਨੂੰ ਪੋਜ਼ਿਟਿਵ, ਉਹਨਾਂ ਨੂੰ ਸਕਿੱਲ ਦੇਣ ਤੇ ਉਹਨਾਂ ਨੂੰ ਨਾਲ ਹੀ ਖੇਡਾਂ ਵੱਲ ਪ੍ਰੇਰਿਤ ਕਰੇਗਾ।
ਸਰ, ਦੋ ਸੌ ਤੀਹ ਕਰੋੜ ਐਲੋਕੇਟ ਹੋਏ ਸੀਗੇ ਸਕਿੱਲ ਟ੍ਰੇਨਿੰਗ ਵਾਸਤੇ ਬਜਟ ਦੇ ਵਿੱਚ, ਤੇ ਹਾਲੇ ਐਟ ਪ੍ਰੈਜ਼ੈਂਟ ਕੀ ਸਟੇਟਸ ਹੈ, ਕਿੰਨਾ ਇਹਦੇ ਯੂਜ਼ ਹੋ ਚੁੱਕਿਆ ਹੈ ਤੇ ਕਿੰਨਾ?
ਕਿੰਨੇ ਹੋਏ ਸੀ?
ਦੋ ਸੌ ਤੀਹ ਕਰੋੜ ਸਕਿੱਲ ਟ੍ਰੇਨਿੰਗ ਵਾਸਤੇ ਐਲੋਕੇਟ ਹੋਏ ਸੀਗੇ ਮਿਨਿਸਟਰ ਸਾਹਿਬ ਤੋਂ, ਫਾਈਨੈਂਸ ਮਿਨਿਸਟਰ ਸਾਹਿਬ ਤੋਂ ਅਨਾਉਂਸ ਕੀਤਾ ਸੀ ਬਜਟ ਦੇ ਵਿੱਚ।
ਉਹ
ਦੇਖੋ, ਉਹਦੇ ਉੱਪਰ ਕੰਮ ਜਿਹੜਾ ਚੱਲ ਰਿਹਾ ਜੀ, ਇਹ ਜਿਹੜਾ ਕੰਮ ਹੈ, ਇਹ ਇਹ ਨਹੀਂ ਹੁੰਦਾ ਹੁੰਦਾ ਕਿ ਇੱਕ ਦਿਨ ਦੇ ਵਿੱਚ ਹੀ ਪੂਰਾ ਹੋ ਜਾਏਗਾ। ਫਾਈਨੈਂਸ਼ੀਅਲ ਈਅਰ ਦੇ ਵਿੱਚ ਜਿੰਨੇ ਵੀ ਫੰਡਿੰਗ ਜਿਸ ਡਿਪਾਰਟਮੈਂਟ ਨੂੰ ਵੀ ਹੁੰਦੀ ਹੈ, ਜਿੰਨੀ ਐਲੋਕੇਸ਼ਨ ਹੁੰਦੀ ਹੈ, ਉਹਦੇ ਅਕੋਰਡਿੰਗਲੀ ਕੰਮ ਹੈ ਜਿਹੜਾ ਚੱਲਦਾ, ਕਿਉਂਕਿ ਬੜਾ ਬੜਾ ਐਕਸਟੈਂਸਿਵ ਪ੍ਰੋਸੈਸ ਹੁੰਦਾ ਹੈ।
ਸਟਾਰਟ ਹੋਇਆ ਗੱਲ।
ਤੁਸੀਂ ਪਹਿਲਾਂ ਉਹਦੀ ਪ੍ਰੋਜੈਕਟ ਰਿਪੋਰਟਸ ਨੇ ਉਹ ਬਣਨੀਆਂ ਨੇ, ਫਿਰ ਕਿਹੜੇ ਕਿਹੜੇ ਪਾਸੇ ਕਿਸ ਕਿਸ ਜਗ੍ਹਾ ਦੇ ਉੱਪਰ ਕਿੰਨੀ ਸਕਿਲਿੰਗ ਹੋਣੀ ਹੈ, ਉਹ ਔਨਗੋਇੰਗ ਪ੍ਰੋਸੈਸ ਹੁੰਦਾ। ਔਰ ਉਹਦੇ ਮੁਤਾਬਕ ਮੈਂ ਇੰਨਾ ਇਨਸ਼ੋਰ ਕਰਦਾ ਕਿ ਜਿੰਨੀ ਐਲੋਕੇਸ਼ਨ ਸਕਿਲਿੰਗ ਦੇ ਲਈ ਜਿਸ ਵੀ, ਚਾਹੇ ਉਹ ਸਕਿੱਲ ਡਿਵੈਲਪਮੈਂਟ ਔਰ ਚਾਹੇ ਉਹ ਆਈਟੀਆਈਜ਼ ਦੇ ਲਈ ਹੋਏਗੀ, ਉਹ ਹੰਡਰਡ ਪਰਸੈਂਟ ਯੂਟਿਲਾਈਜੇਸ਼ਨ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੋਣੀ ਹੈ, ਕਿਉਂਕਿ ਪੰਜਾਬ ਸਰਕਾਰ ਇਹਦੇ ਲਈ ਬੜੀ ਫੋਕਸ ਔਰ ਬੜੀ ਵਚਨਬੱਧ ਹੈ।
ਥੋੜਾ ਸਾਹਿਬ, ਇਹ ਤੋਂ ਸਿੱਖਿਆ ਕ੍ਰਾਂਤੀ ਤੁਹਾਡਾ ਬਹੁਤ ਵੱਡਾ ਇੱਕ ਉਪਰਾਲਾ ਹੈ।
ਸੌਰੀ
ਸਿੱਖਿਆ
ਸਿੱਖਿਆ ਕ੍ਰਾਂਤੀ,
ਸਿੱਖਿਆ ਐਜੂਕੇਸ਼ਨ।
ਜੀ,
ਬਹੁਤ ਵੱਡਾ ਉਪਰਾਲਾ ਹੈ। ਮੰਨ ਲਓ ਵੀ ਅਹ, ਸਰਕਾਰੀ ਜਿੰਨੇ ਪੰਜਾਬ ਦੇ ਸਕੂਲ ਹੈ, ਪਲੱਸ ਟੈਂਥ ਤੋਂ ਬਾਅਦ ਇੱਕ ਆਪਸ਼ਨ, ਇੱਕ ਇੱਕ ਇਸ ਦੇ ਦੇਖਣਾ ਕਿ ਡਿਵੈਲਪਮੈਂਟ ਸਕਿੱਲ ਦਾ ਕੋਈ ਪੀਰੀਅਡ ਹੋਣਾ ਚਾਹੀਦਾ ਸਕੂਲ
ਕਿਸ ਦਾ ਪੀਰੀਅਡ ਹੋਣਾ ਚਾਹੀਦਾ?
ਇਹ ਕਹਿੰਦੇ ਕਰਿਕੂਲਮ ਦੇ ਅੰਦਰ
ਦਸਵੀਂ ਤੋਂ ਬਾਅਦ, ਆਫਟਰ ਟੈਂਥ ਸਾਡੇ ਸਰਕਾਰੀ ਸਕੂਲਾਂ 'ਚ ਇੱਦਾਂ ਦਾ ਇੱਕ ਪੀਰੀਅਡ ਹੋਣਾ ਚਾਹੀਦਾ ਜਿਹੜਾ ਸਕਿੱਲ ਡਿਵੈਲਪਮੈਂਟ ਦਾ
ਹਾਂ।
ਤੁਸੀਂ ਕਹਿੰਦੇ ਕਿ
ਹੋਵੇ।
ਡੈਫੀਨਿਟਲੀ ਜੀ, ਡੈਫੀਨਿਟਲੀ ਜੀ।
ਕਰਿਕੂਲਮ ਦੇ ਅੰਦਰ ਸ਼ਾਮਲ।
ਬੱਚਿਆਂ ਦੀ ਮੈਂਟਰਿੰਗ ਹੈ ਜਿਹੜੀ ਉਹ ਟੈਂਥ, ਕਿਉਂਕਿ ਅੱਜ ਕੱਲ ਬੱਚੇ ਬੜੇ ਨੌਲੇਜੇਬਲ ਨੇ, ਬੱਚਿਆਂ ਨੂੰ ਪਤਾ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ। ਉਹ ਅੱਠਵੀਂ, ਨੌਵੀਂ, ਦਸਵੀਂ ਦੇ ਵਿੱਚ ਉਹਨਾਂ ਦਾ ਮਨ ਹੈ ਜਿਹੜਾ ਆਲਮੋਸਟ ਬਣਨਾ ਸ਼ੁਰੂ ਹੋ ਜਾਂਦਾ ਹੈ। ਡੈਫੀਨੇਟਲੀ ਤੁਹਾਡੀ ਗੱਲ ਦੇ ਨਾਲ ਅਹ, ਸਹਿਮਤ ਹਾਂ ਕਿ ਇਹ ਹੋਣਾ ਚਾਹੀਦਾ। ਉਹਦੇ ਲਈ ਅਹ, ਜਿਹੜਾ ਅਹ, ਕਈ ਇੰਸਟੀਟਿਊਸ਼ਨਸ ਦੇ ਨਾਲ ਡਿਪਾਰਟਮੈਂਟ ਹੈ ਜਿਹੜਾ ਉਹ ਟਾਈ ਅਪ ਕਰ ਰਿਹਾ ਤਾਂ ਕਿ ਉਹ ਬੱਚਿਆਂ ਦਾ ਇੰਟਰਸਟ ਵਾਚ ਕੀਤਾ ਜਾ ਸਕੇ ਕਿ ਉਹਨਾਂ ਦਾ ਇੰਟਰਸਟ ਕਿਸ ਪਾਸੇ ਵੱਲ ਹੈ, ਤਾਂ ਕਿ ਉਹਨਾਂ ਨੂੰ ਉਸੇ ਪਾਸੇ ਉਹਨਾਂ ਬੱਚਿਆਂ ਨੂੰ ਸਕਿਲਿੰਗ ਕਰਾਈ ਜਾ ਸਕੇ।
ਜਿਹੜੀ ਨੱਬੇ ਤੋਂ ਪਹਿਲਾਂ ਹੁੰਦੇ ਸੀ, ਨੱਬੇ ਤੋਂ ਪਹਿਲਾਂ ਹੁੰਦੇ ਸੀ, ਉੱਨੀ ਸੌ ਨੱਬੇ ਤੋਂ ਪਹਿਲਾਂ, ਲੇਕਿਨ ਉਸ ਤੋਂ ਬਾਅਦ ਸਾਰੇ ਸਕੂਲ ਬੰਦ ਹੋ ਗਏ।
Sorry,
ਪਰ ਹੁਣ ਸ਼ੁਰੂ
I I I I I agree to your point ਜੀ।
Vocational training.
ਉਹਦੇ ਚ ਜਿਹੜਾ early mapping of child's brain and interest, ਉਹ ਬੇਸਿਕਲੀ ਇਹ ਇਹ ਮਾਡਲ ਹੈ। ਉਹਦੇ ਵਾਸਤੇ ਹੁਣ ਅਸੀਂ ਪਿਛਲੇ ਦਿਨਾਂ ਦੇ ਵਿੱਚ ਅ, ਇੱਕ ਜਿਹੜਾ ਅ, ਲੜਕੀਆਂ ਲਈ, ਜਿਵੇਂ ਜਿਵੇਂ ਇੱਥੇ ਵੀ ਚੱਲ ਰਿਹਾ ਹੈ, ਇੱਕ ਕਾਸਮੈਟੋਲੋਜੀ ਦਾ, ਡਰਮੋਟੋਲੋਜੀ ਦਾ, ਬੱਚਿਆਂ ਦੀ ਜਦੋਂ ਲੜਕੀ ਨੂੰ ਜਾ ਕੇ ਅ, ਦੱਸਾਂਗੇ, ਪੁੱਛਾਂਗੇ। ਇਹ ਉਹੋ ਜਿਹੇ ਕੋਰਸਿਸ ਨੇ ਜਿਹੜੇ ਸ਼ਾਰਟ ਟਰਮ ਕੋਰਸਿਸ ਨੇ, ਕਾਸਟ ਵੀ ਬਹੁਤ ਘੱਟ ਹੁੰਦੀ ਹੈ ਇਹਦੀ ਔਰ ਬੱਚਾ ਬੜੇ ਹਾਈ ਪੇਇੰਗ ਜਿਹੜਾ ਹੈ ਉਹ ਬਣ ਜਾਂਦਾ, ਹਾਈ ਸੈਲਰੀ ਜੋ EMPLOYEE ਹੈ ਉਹ ਬਣ ਜਾਂਦਾ। ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਕਾਫੀ ਪ੍ਰੋਜੈਕਟ ਨੇ ਜਿਹੜੇ ਉਹ ਸਾਈਮਲਟੇਨੀਅਸ ਚੱਲ ਰਹੇ ਨੇ।
ਚੀਮਾ ਸਾਹਿਬ, ਚੀਮਾ ਸਾਹਿਬ, ਇਸ ਦਾ ਸਵਾਲ ਹੈ, ਇਨਪੁਟ ਟੈਕਸ ਕ੍ਰੈਡਿਟ ਲੈ ਕੇ ਪੰਜਾਬ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੇ ਬੋਗਸ ਬਿੱਲ ਲੈ ਕੇ ਬੋਗਸ ਸੱਠ ਕਰੋੜ ਦਾ ਸਕੈਮ ਸਾਹਮਣੇ ਆਇਆ। ਤੁਹਾਡੀ ਸਰਕਾਰ ਨੂੰ ਪੰਤਾਲੀ ਕਰੋੜ ਦਾ ਘਾਟਾ ਵੀ ਪਿਆ। ਲੱਗਦਾ ਵੀ ਹੁਣ ਇਹਨਾਂ ਤੇ ਠੱਲ ਪਾਉਣੀ ਚਾਹੀਦੀ ਵੀ ਲਗਾਤਾਰ ਦੀਆਂ ਇੰਡਸਟਰੀ ਆ, ਫਾਰਮੈਸ ਇੰਡਸਟਰੀ ਆ, ਆਰ ਇੰਡਸਟਰੀ ਆ, ਉਹ ਇਸ ਚੀਜ਼ ਜਾਂਦੀਆਂ, ਦੋ ਬੰਦੇ ਅਰੈਸਟ ਹੋਇਆ,
ਲਗਾਤਾਰ ਲਗਾਤਾਰ ਆਈਟੀਸੀ ਨੂੰ ਲੈ ਕੇ ਅਹ, ਸਾਡਾ ਡਿਪਾਰਟਮੈਂਟ ਬਹੁਤ ਲੰਬੇ ਅਰਸੇ ਤੋਂ ਕਾਰਵਾਈ ਕਰ ਰਿਹਾ। ਕੱਲਾ ਮੰਡੀ ਗੋਬਿੰਦਗੜ੍ਹ ਨਹੀਂ, ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਅੰਦਰ ਗੋਲਡ ਦੇ ਕੁਝ ਜਿਹੜੇ ਜਵੈਲਰ ਦਾ ਜਵੈਲਰ ਸੀ, ਉਹਨਾਂ ਨੂੰ ਫੜਿਆ ਗਿਆ ਔਰ ਉਸ ਤੋਂ ਬਾਅਦ ਜਲੰਧਰ, ਮੰਡੀ ਗੋਬਿੰਦਗੜ੍ਹ, ਰਾਜਪੁਰਾ, ਅ, ਲੁਧਿਆਣਾ, ਇਹ ਲਗਾਤਾਰ ਸਾਡਾ ਜਿਹੜਾ ਕੰਮ ਆ ਉਹ ਜਾਰੀ ਆ। ਬਿਲਕੁਲ ਇਹ ਇੱਕ ਮੈਂ ਸਮਝਦਾ ਦੇਸ਼ ਭਰ ਦੇ ਅੰਦਰ ਇਹਦੇ ਲਈ ਅਸੀਂ ਇਹਦੇ ਚੇਂਜ ਦੇ ਲਈ ਮੈਂ ਜੀਐਸਟੀ ਕੌਂਸਲ ਦੇ ਅੰਦਰ ਗਵਰਨਮੈਂਟ ਆਫ ਇੰਡੀਆ ਨੂੰ ਕਈ ਵਾਰ ਰਿਕੁਐਸਟ ਕਰ ਚੁੱਕਿਆ ਕਿ ਸਟਰਕਚਰਲ ਚੇਂਜ ਦੀ ਲੋੜ ਆ, ਜੀਐਸਟੀ ਦੇ ਅੰਦਰ ਸਟਰਕਚਰਲ ਚੇਂਜ ਦੀ ਲੋੜ ਆ, ਕਿਉਂਕਿ ਇਹ ਸਿਸਟਮ ਆ ਪੂਰੇ ਦੇਸ਼ ਭਰ ਦੇ ਅੰਦਰ। ਲਾਸਟ ਮੀਟਿੰਗ ਸੀ ਸਾਡੀ ਰੈਵਨਿਊ ਐਨਾਲਿਸਿਸ ਦੀ, ਉਹਦੇ ਅੰਦਰ ਗਵਰਨਮੈਂਟ ਆਫ ਇੰਡੀਆ ਦੇ ਜਿੰਨੇ ਵੀ ਆਫੀਸਰ ਆਏ ਸੀ, ਉਹਨਾਂ ਨੇ ਕਿਹਾ ਕਿ ਲਗਭਗ ਦੋ ਲੱਖ ਕਰੋੜ ਰੁਪਏ ਦਾ ਸਕੈਮ ਜਿਹੜਾ ਉਹ ਪੂਰੇ ਦੇਸ਼ ਭਰ ਚ ਹੁੰਦਾ, ਪਰ ਲੇਕਿਨ ਪੰਜਾਬ ਜਿਹੜਾ ਉਹ ਪਹਿਲੇ ਦੇਸ਼ ਦੇ ਤਿੰਨ ਸੂਬਿਆਂ ਚ ਆਉਂਦਾਗਾ ਜਿੱਥੇ ਟੈਕਸ ਜਿਹੜੀ ਕੰਪਲਾਈਂਸ ਆ ਉਹ ਸੌ ਪਰਸੈਂਟ ਆ ਔਰ ਚੋਰੀ ਜਿਹੜੀ ਆ ਉਹ ਫੜੀ ਜਾ ਰਹੀ ਹੈ। ਬਿਲਕੁਲ ਚੋਰੀ ਬਰਦਾਸ਼ਤ ਨਹੀਂ ਹੋਊ, ਜਿਹੜਾ ਵੀ ਕਰਦਾ ਸੀ ਫੜਦੇ ਵੀ ਆ, ਜੇਲ੍ਹ 'ਚ ਵੀ ਠੋਕਦੇ ਆ ਔਰ ਉਹਦਾ ਜਿਹੜਾ ਜੀਐਸਟੀ ਨੰਬਰ ਆ ਉਹ ਵੀ ਅਸੀਂ ਬਲੌਕ ਕਰਦੇ ਆ। ਪਰ ਲੇਕਿਨ ਅਨਫੋਰਚੂਨੇਟਲੀ ਉਹ ਪੰਜਾਬ ਦੇ ਨੰਬਰ ਬਹੁਤ ਥੋੜੇ ਨੇ ਉਹਦੇ ਅੰਦਰ, ਪੰਜਾਬ ਦੇ ਬਹੁਤ ਥੋੜੇ, ਜਿਹੜੇ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਜਿਹੜੇ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਰਜਿਸਟ੍ਰੇਸ਼ਨ ਹੋਈ ਹੋਈ ਆ, ਉੱਥੇ ਜ਼ਿਆਦਾ ਫਰਾਡ ਦੇ ਚਾਂਸਸ ਵਧੇ ਹੋਏ ਨੇ।
ਮੰਡੀ ਗੋਬਿੰਦਗੜ੍ਹ
ਤਿੰਨ ਤਿੰਨ ਖਾਲੀ ਇਹ ਮੈਂ ਭੇਜ ਤੁਹਾਨੂੰ ਨੋਟ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਲਗਭਗ ਇਹ ਅਸੀਂ ਮੈਨੂੰ ਲੱਗਦਾ ਪੰਜਵਾਂ ਛੇਵਾਂ ਅਹ, ਅਹ, ਜਿਹੜਾ ਅਸੀਂ ਬੰਦੇ ਨੂੰ ਫੜ ਚੁੱਕੇ ਹਾਂ। ਲਗਾਤਾਰ ਫੜਦੇ ਹਾਂ, ਹਰ ਦੋ ਤਿੰਨ ਮਹੀਨਿਆਂ ਬਾਅਦ ਉੱਥੇ ਕੋਈ ਨਾ ਕੋਈ ਜਿਹੜਾ ਇਸ ਤਰ੍ਹਾਂ ਦਾ ਸਕੈਮ ਆ, ਉਹ ਕ੍ਰੈਕ ਹੁੰਦਾ ਰਹਿੰਦਾ, ਫੜਦੇ ਰਹਿੰਦੇ।
ਮੰਤਰੀ ਸਾਹਿਬ, ਇੱਕ ਕੰਗਨਾ ਰਣੌਤ ਵੱਲੋਂ ਜਿਹੜੇ ਪੰਜਾਬ ਨੂੰ ਲੈ ਕੇ ਡਰੱਗ ਮੈਨੇਸ ਦੇ ਉੱਪਰ ਸਵਾਲ ਕੀਤੇ ਗਏ ਨੇ ਕਿ ਜਿਹੜਾ ਪੰਜਾਬ ਤੋਂ ਡਰੱਗ ਆ ਰਿਹਾ ਉਹ ਹਿਮਾਚਲ ਪ੍ਰਦੇਸ਼ ਦੇ ਜਿਹੜੇ ਯੂਥ ਨੂੰ, ਉਹਨਾਂ ਨੂੰ ਖਰਾਬ ਕਰ ਰਿਹਾ ਹੈ, ਉਹਦੇ ਬਾਰੇ ਤੁਹਾਡੇ ਕੀ ਹੈ?
ਦੇਖੋ, ਪਹਿਲਾਂ ਕੰਗਨਾ ਰਣੌਤ ਜੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਸੂਬਾ ਗੁਜਰਾਤ, ਗੁਜਰਾਤ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੀਦਾ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਾਰਲੀਮੈਂਟ 'ਚ ਪੁੱਛਣਾ ਚਾਹੀਦਾ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਪਾਰਲੀਮੈਂਟ 'ਚ ਪੁੱਛਣਾ ਚਾਹੀਦਾ ਕਿ ਗੁਜਰਾਤ ਦੀ ਬੰਦਰਗਾਹ ਤੋਂ ਸਭ ਤੋਂ ਵੱਧ ਨਸ਼ਾ, ਸਭ ਤੋਂ ਵੱਧ ਡਰੱਗ ਜੇਕਰ ਦੇਸ਼ ਦੇ ਅੰਦਰ ਪ੍ਰਵੇਸ਼ ਕਰ ਰਿਹਾ ਤਾਂ ਉਹ ਵਾਇਆ ਗੁਜਰਾਤ ਕਰ ਰਿਹਾ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਤੀਹ ਸਾਲ ਤੋਂ ਕੰਮ ਕਰ ਰਹੀ ਆ। ਸੋ ਕੰਗਣਾ ਰਣੌਤ ਜੀ ਨੂੰ ਉਸ ਤੋਂ ਪਹਿਲਾਂ ਅਹ, ਜਿਹੜਾ ਹੈਗਾ ਪੁੱਛ ਲੈਣਾ ਚਾਹੀਦਾ। ਐਵੇਂ ਅਹ, ਜ- ਜਿਹੜਾ ਉਹ ਆ ਕੇ ਅਹ, ਊਲ ਜਲੂਲ ਗੱਲਾਂ ਕਰਨ ਦੀ ਆਦੀ ਹੈ।
ਮਤਲਬ ਇੱਕ
ਹਾਂਜੀ, ਉਹਨਾਂ ਨੇ ਕਲੀਅਰ ਕਰਤਾ ਕਿ ਮੈਂ ਜਦੋਂ ਵੀ ਸਮਾਂ ਮਿਲਿਆ ਮੈਂ ਜਾਊਂਗਾ।
ਇਕਬਾਲ ਸਿੰਘ ਲਾਲਪੁਰਾ ਨੇ ਸਵਾਲ ਉਠਾਇਆ ਵੀ ਇਹ ਬੇਅਦਬੀ ਹੈਗੀ ਆ, ਵੀ ਸਰਕਾਰ ਨੂੰ ਕਿਸ ਤਰ੍ਹਾਂ।
ਠੀਕ ਹੈ।
ਇਕਬਾਲ ਸਿੰਘ ਲਾਲਪੁਰਾ ਨੇ ਤੁਹਾਡੇ ਸਵਾਲ ਉਠਾਇਆ ਵੀ ਇਹ ਪੰਜਾਬ ਸਰਕਾਰ ਦੇ ਦੋ ਮੰਤਰੀ ਦਾ ਨਾਮ ਉਠਾਇਆ ਗਿਆ ਹਰਜੋਤ ਸਿੰਘ ਮਾਤਾ ਜੀ, ਜਿਹਨਾਂ ਤੇ ਬੇਅਦਬੀ ਦਾ ਕੇਸ ਦਰਜ ਹੋਇਆ।
ਦੇਖੋ, ਪਹਿਲਾਂ ਸਰਦਾਰ ਬੀਰ ਸਿੰਘ ਜਿਹੜੇ ਸਿੰਗਰ ਸੀ, ਜਿਨ੍ਹਾਂ ਦਾ ਪ੍ਰੋਗਰਾਮ ਸੀਗਾ, ਉਹਨਾਂ ਨੇ ਆਲਰੇਡੀ ਜਾ ਕੇ ਆਪਣੀ ਅਪੋਲੋਜੀ ਟੈਂਡਰ ਕੀਤੀ ਆ। ਉਹਨਾਂ ਨੇ ਆਪਣਾ ਅਹ, ਖਿਮਾ ਜਾਚਨਾ ਜਿਹੜੀ ਆ ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਜਾ ਕੇ ਆਪਣੇ ਆਪ ਨੂੰ ਸਰੈਂਡਰ ਕੀਤਾ ਗਾ। ਸੋ ਸਰਦਾਰ ਹਰਜੋਤ ਸਿੰਘ ਬੈਂਸ ਜੀ ਆਲਰੇਡੀ ਅਨਾਉਂਸ ਕਰ ਚੁੱਕੇ ਨੇ। ਸੋ ਮੈਂ ਸਮਝਦਾ ਇਹਨਾਂ ਗੱਲਾਂ ਦਾ ਸਿਆਸੀ ਬਵਾਲ ਨਹੀਂ ਹੋਣਾ ਚਾਹੀਦਾ।
ਅਮਨ ਅਰੋੜਾ ਜੀ, ਤੁਸੀਂ ਪਾਰਟੀ ਦੇ ਪ੍ਰੈਜ਼ੀਡੈਂਟ ਹੋ, ਬਟ ਐਮਐਲਏ ਸਾਹਿਬ ਵੀ ਇੱਥੇ ਬੈਠੇ ਨੇ। ਲੁਧਿਆਣੇ ਦੇ ਵਿੱਚ ਪਾਰਟੀ ਦੇ ਵਿੱਚ ਕਾਫੀ ਡਿਫਰੈਂਸਸ ਚੱਲ ਰਹੇ ਨੇ, ਐਮਐਲਏ, ਮੇਅਰ, ਐਮਸੀ ਕਮਿਸ਼ਨਰ ਦੇ ਵਿੱਚ ਕਾਫੀ ਡਿਫਰੈਂਸਸ ਚੱਲ ਰਹੇ ਨੇ। ਕੱਲ ਵੀ ਈਵਨ ਡਿਪਟੀ ਮੇਅਰ ਤੇ ਮੇਅਰ ਦੇ ਵਿੱਚ ਕਾਫੀ ਹੋਈ ਹੈ ਤੇ ਐਫਐਮਸੀਸੀ ਮੀਟਿੰਗ ਵੀ ਰੱਦ ਹੋਈ ਹੈ ਕੱਲ। ਉਹਦੇ ਬਾਰੇ, ਜਿਹੜੇ ਲੁਧਿਆਣੇ ਦੇ ਡਿਵੈਲਪਮੈਂਟ ਪ੍ਰੋਜੈਕਟਸ ਹਿੰਡਰ ਕਰਨ ਕਰਨ ਕਰ ਰਹੇ ਨੇ, ਉਹਦੇ ਬਾਰੇ ਤੁਹਾਡੀ ਕੀ?
ਨਹੀਂ, ਕੋਈ ਇਹੋ ਜਿਹੇ ਕੋਈ ਡਿਫਰੈਂਸਸ ਕੋਈ ਨਹੀਂ ਹੈਗੇ ਜੀ। ਜਿਹੜੇ ਅਹ, ਸਾਡੇ ਕੋਲ ਜਿਹੜੀ ਦਾ ਤੁਸੀਂ ਮੀਟਿੰਗ ਦਾ ਡਿਪਟੀ ਮੇਅਰ ਔਰ ਮੇਅਰ ਦਾ ਅਹ, ਨਹੀਂ ਕੋਈ ਮੇਰੇ ਇਹ ਗੱਲ ਨਹੀਂ ਆਈ ਕਿ, ਪਰ as far as party is concerned, ਜਿੰਨੇ ਐਮਐਲਏ ਸਾਹਿਬਾਨ ਨੇ, ਮਿਨਿਸਟਰ ਸਾਹਿਬਾਨ ਨੇ, ਮੇਅਰ ਨੇ, they are working as a team. ਜੇ ਕੋਈ ਇੰਟਰਨਲੀ ਜੇ ਥੋੜਾ ਬਹੁਤ ਕੋਈ ਕਿਸੇ ਅਹ, ਨੂੰ ਆਪਣੇ ਏਰੀਏ ਦਾ ਜਾਂ ਕਿਸੇ ਨੂੰ ਵਾਰਡ ਦਾ ਜਾਂ ਕੰਸਟੀਚੁਐਂਸੀ ਦਾ ਜੇ ਕੋਈ ਇਹ ਖਿੱਚ ਧੂਹ ਜ਼ਰੂਰ ਹੁੰਦੀ ਹੈ ਕਿ ਮੇਰੇ ਕੰਮ ਵੱਧ ਹੋਣਾ ਚਾਹੀਦਾ, ਉਸ ਕਰਕੇ ਕੋਈ
ਨਹੀਂ, ਕੁਛ ਟੈਂਡਰ ਟੈਂਡਰ ਨੂੰ ਲੈ ਕੇ ਉਹ ਵਿਵਾਦ ਪਿਆ ਵੀ।
ਨਹੀਂ, ਉਸ ਚੀਜ਼ ਦਾ ਉਸ ਚੀਜ਼ ਦੀ ਗੱਲ ਮੇਰੇ ਕੋਲ ਨਹੀਂ ਆਈ ਹੈ ਹਜੇ ਤੱਕ, ਪਰ ਪਾਰਟੀ ਐਜ਼ ਅ ਟੀਮ ਕੰਮ ਕਰ ਰਹੀ ਹੈ ਓਵਰਆਲ ਡਿਵੈਲਪਮੈਂਟ ਲੁਧਿਆਣੇ ਦੇ ਲਈ।